ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਮਸ਼ੀਨਰੀਆਂ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਘੱਟ ਰੇਟ ਤੁਹਾਨੂੰ ਅੱਜ ਦੇਖਣ ਨੂੰ ਮਿਲ ਜਾਣਗੇ। ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ, ਇੱਕ ਜਮਾ ਸਸਤਾ ਬੁਲਟ ਤੇ ਇੱਕ ਜਮਾ ਸਸਤੀ ਗੱਡੀ, ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਆਪਣੇ ਚੈਨਲ ਦਾ WhatsApp number ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ 2011 ਮਾਡਲ ਪਹੁੰਚੀ ਹੈ, 2026 ਤੱਕ ਤਾਂ ਗੱਡੀ ਦੀ ਪਾਸਿੰਗ ਪਈ ਹੈਗੀ। ਗੱਡੀ ਪੂਰੀ ਵਧੀਆ, ਸੈਂਟਰ ਲੋਕ ਹੈ, ਮਿਊਜ਼ਿਕ ਸਿਸਟਮ ਪੂਰਾ ਵਧੀਆ ਹੈ ਤੇ ਟਾਇਰ ਜਿਹੜੇ ਗੱਡੀ ਦੇ ਲੱਗੇ ਹੋਏ ਨੇ ਬਿਲਕੁਲ ਫਰੈਸ਼, ਬਿਲਕੁਲ ਨਵੇਂ ਆਪਾਂ ਨੂੰ ਮਿਲ ਜਾਣਗੇ। ਰੇਟ ਦੀ ਗੱਲ ਕਰੀਏ, 1,42,000 ਡਿਮਾਂਡ ਹੈ, ਮਾਣ ਤਾਨ ਹੋ ਜਾਊਗਾ। ਤੇ ਜਿਹੜੇ ਮਾਲਕ ਨੇ ਉਹ ਆਪ ਡਾਕਟਰ ਨੇ, ਡਾਕਟਰ ਦੀ ਗੱਡੀ ਹੈ। ਬਾਕੀ ਗੱਡੀ ਪੂਰੀ ਵਧੀਆ, ਮਾਲਕ ਨੇ ਸੰਭਾਲ ਕੇ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਗੱਡੀ ਪੂਰੀ ਵਧੀਆ ਮਿਲੂਗੀ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਗੱਡੀ ਪੂਰੀ ਵਧੀਆ, ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਮਾਲਕ ਦਾ ਜਿਹੜਾ ਏਰੀਆ ਹੈ ਮੰਡੀ ਗੋਬਿੰਦਗੜ੍ਹ ਹੈ ਜੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਜਦੋਂ ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆਊਗੀ, ਕਿਉਂਕਿ ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸਾਰੀ ਸਰਵਿਸ ਕਰਵਾਈ ਹੋਈ ਹੈ, ਸਾਰੇ ਜਿੰਨੇ ਮਤਲਬ ਕਿ ਕੰਮ ਹੁੰਦੇ ਆ ਗੱਡੀ ਦੇ ਸਾਰੇ ਕਰਵਾਏ ਹੋਏ ਨੇ। ਤੇ ਗੱਡੀ ਜਿਹੜੀ ਹੈਗੀ ਇਹ punjab ਨੰਬਰ ਹੈ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਗੱਡੀ ਕਿੱਥੇ ਖੜੀ ਆ, ਲੋਕੇਸ਼ਨ ਵੀ ਪਤਾ ਲੱਗ ਗਈ। ਮਾਲਕ ਦਾ ਨੰਬਰ ਰਹਿ ਗਿਆ, ਤੁਸੀਂ ਨੋਟ ਕਰ ਲਓ, 8264855819। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ, ਮਾਲਕ ਨਾਲ ਸਿੱਧੀ ਡਾਇਰੈਕਟ ਤੁਹਾਡੀ ਗੱਲ ਹੋ ਜੂਗੀ। ਕੋਈ ਗੱਲ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਕਰੋ। ਸੈਕਿੰਡ ਗੱਡੀ ਆਪਣੇ ਕੋਲੇ ਵੀਟ ਪਹੁੰਚੀ ਹੈ, ਵੀਟ ਆਪਣੇ ਕੋਲੇ ਪਹੁੰਚੀ ਹੈ। ਗੱਡੀ ਦਾ ਮਾਡਲ ਜਿਹੜਾ ਆਪਾਂ ਨੂੰ ਮਿਲੂਗਾ 2014 ਮਿਲੂਗਾ ਤੇ ਗੱਡੀ ਦੀ ਪਾਸਿੰਗ ਹੈਗੀ ਹੈ 2029 ਤੱਕ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਤੇ ਨਵੇਂ ਟਾਇਰ ਆਪਾਂ ਨੂੰ ਬਿਲਕੁਲ ਮਿਲ ਜਾਣਗੇ ਤੇ ਸਾਰਾ ਕੁਝ ਵਧੀਆ। 1.5 ਲੱਖ ਤੋਂ ਘੱਟ ਹੀ ਇਹਨਾਂ ਨੇ ਦੇਣੀ ਹੈ ਜੀ। ਤੇ ਮਾਲਕ ਨੇ ਡਿਮਾਂਡ ਇੱਕ ਵਾਰੀ 1.5 ਲੱਖ ਰੁਪਈਆ ਰੱਖੀ ਹੈ ਤੇ ਗੱਡੀ ਫਸਟ ਓਨਰ ਹੈ, NOC ਮਿਲ ਜੂਗੀ। ਤੇ ਕਿਸੇ ਨੇ ਜਾ ਕੇ ਜੇ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ, ਕਮੀ ਪੇਸ਼ੀ ਕੋਈ ਨਹੀਂ ਆਪਾਂ ਨੂੰ ਮਿਲਣੀ ਜੀ।
ਤੇ ਗੱਡੀ ਜੀਰੇ ਏਰੀਆ 'ਚ ਖੜੀ ਹੈ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਤੇ ਮਾਲਕ ਨਾਲ ਪੂਰੀ ਗੱਲ ਤੁਹਾਡੀ ਹੋ ਜਾਵੇਗੀ। ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਅੰਦਰ ਬਾਹਰ ਦੀ ਗੱਲ ਕਰਨੀ ਹੈ, ਇੰਜਣ ਗੇਅਰ ਦੀ ਕਰਨੀ ਹੈ, ਬਾਡੀ ਲਾਈਨ ਬਾਰੇ ਗੱਲ ਕਰਨੀ ਹੈ, ਕੁਝ ਵੀ ਪੁੱਛਣੇ, ਤੁਸੀਂ ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ। ਮਾਲਕ ਕਹਿੰਦੇ ਨੇ ਫੋਨ ਕਰ ਲਿਓ ਇੱਕ ਵਾਰੀ, ਕਦੋਂ ਵੀ ਫੋਨ ਕਰ ਸਕਦੇ ਹੋ। ਤੇ ਮਾਲਕ ਕਹਿੰਦੇ ਆ ਜੇ ਕਿਸੇ ਨੇ ਗੱਡੀ ਦੇਖਣੀ ਹੋਵੇ, ਕੋਈ ਖਰੀਦਣ ਦਾ ਚਾਹਵਾਨ ਹੈ, ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਮਾਲਕ ਦਾ 62838 58683, ਆਹ ਮਾਲਕ ਦਾ ਨੰਬਰ ਹੈ। ਗੱਲ ਜਿਹੜੀ ਵੀ ਕਰਨੀ ਹੋਈ ਆਪੇ ਤੁਸੀਂ ਲਾਜ਼ਮੀ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਹੁਣ ਆਪਾਂ ਗੱਲ ਕਰਾਂਗੇ ਬੁਲਟ ਦੀ। ਕੁੱਲ 68,000 ਦਾ ਬੁਲਟ ਆਪਾਂ ਲੈ ਕੇ ਪਹੁੰਚੇ ਆ। ਬੁਲਟ ਦੀ ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲੂਗੀ ਜੀ। ਬੁਲਟ ਚੰਡੀਗੜ੍ਹ ਦਾ ਨੰਬਰ ਹੈ, ਕੰਡੀਸ਼ਨ ਪੂਰੀ ਵਧੀਆ, ਅੰਦਰ ਬਾਹਰੋਂ ਵੀ ਪੂਰਾ ਵਧੀਆ ਹੈਗਾ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗੇ, ਕਿਸੇ ਨੇ ਸਟਾਰਟ ਕਰਕੇ ਦੇਖਣਾ ਹੋਵੇ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਮਾਲਕ ਨੇ ਪੂਰਾ ਵਧੀਆ ਰੱਖਿਆ ਹੋਇਆ, ਪੂਰਾ ਵਧੀਆ ਚਲਾਇਆ ਹੋਇਆ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ 1990 ਹੈ ਜੀ, 1990 ਮਾਡਲ ਹੈ। ਕੰਡੀਸ਼ਨ ਵਧੀਆ ਇਹਨਾਂ ਨੇ ਬਣਾ ਕੇ ਰੱਖੀ ਹੈ ਤੇ ਤੁਸੀਂ ਆਪ ਹੀ ਦੇਖ ਲਓ ਬਾਕੀ। ਤੇ ਮਾਨਸਾ ਖੜਾ ਹੈਗਾ, ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ। ਬੁਲਟ 'ਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਮਿਲਣੀ, ਬੁਲਟ ਪੂਰਾ ਵਧੀਆ ਜੀ। ਬਾਕੀ ਤੁਹਾਡੇ ਸਾਹਮਣੇ ਆ ਬੁਲਟ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਨਸਾ ਏਰੀਏ 'ਚ ਖੜਾ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 81468 13375 ਤੇ 68,000 ਕੁੱਲ ਡਿਮਾਂਡ ਹੈ, ਬਾਕੀ ਘੱਟ ਵਾਧਾ ਮੌਕੇ ਤੇ ਕੀਤਾ ਜਾਊਗਾ। ਇੱਕ ਹੋਰ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ ਜੀ। ਆਹ ਬੁਲਟ ਵੀ ਪੂਰਾ ਵਧੀਆ, 1999 ਮਾਡਲ ਹੈ। ਬੁਲਟ ਆਹ punjab ਨੰਬਰ ਹੈ ਤੇ ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ ਤੇ ਕਿਸੇ ਪਾਸੋਂ ਕੋਈ ਪ੍ਰੋਬਲਮ ਨਹੀਂ। ਪੁੱਠੇ ਗੇਅਰਾਂ ਵਾਲਾ ਹੈ ਤੇ 26 ਤੱਕ ਇਹਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ, ਪਾਸਿੰਗ 26 ਤੱਕ ਮਿਲ ਜੂਗੀ। ਰੇਟ ਇਹਨਾਂ ਨੇ 1,20,000 ਰੁਪਿਆ ਡਿਮਾਂਡ ਕੀਤੀ ਹੈ ਜੀ। ਲੁਧਿਆਣੇ ਏਰੀਆ 'ਚ ਖੜਾ ਹੈਗਾ, ਮਾਲਕ ਦੇ ਘਰੇ ਹੀ ਮਿਲ ਜੂਗਾ। ਜੇ ਕੋਈ ਦੇਖਣ ਦਾ ਚਾਹਵਾਨ ਹੈ, ਕਿਸੇ ਨੂੰ ਪਸੰਦ ਆਇਆ, ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਜਾ ਕੇ ਦੇਖ ਸਕਦੇ ਹੋ। ਦੋ ਬੁਲਟ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਪੁਰਾਣੇ ਪੁੱਠੇ ਗੇਅਰਾਂ ਵਾਲੇ ਬੁਲਟ ਦੀ ਡਿਮਾਂਡ ਕੀਤੀ ਸੀਗੀ, ਆਪਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਦਾ ਤਾਂ ਰੇਟ ਹੀ ਬਹੁਤ ਘੱਟ ਹੈ, ਬਾਕੀ ਤੁਸੀਂ ਉਹ ਵੀ ਦੇਖਣਾ ਉਹ ਵੀ ਦੇਖ ਸਕਦੇ ਹੋ। ਜੇ ਕਿਸੇ ਨੂੰ ਇਹ ਪਸੰਦ ਆਇਆ ਇਹ ਵੀ ਤੁਸੀਂ ਦੇਖ ਸਕਦੇ ਹੋ।
ਤੇ ਨੰਬਰ ਤੁਹਾਨੂੰ ਮਿਲ ਹੀ ਗਿਆ ਮਾਲਕ ਦਾ, ਗੱਲ ਕਰਨੀ ਹੈ ਜਿਹੜੀ ਵੀ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵਧੀਆ ਲੱਗ ਰਹੀ ਹੈ। ਇਸੇ ਤਰ੍ਹਾਂ ਦੀ ਹਰ ਰੋਜ਼ ਮਸ਼ੀਨਰੀਆਂ, ਘਰ, ਕੋਠੀ, ਮਕਾਨ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਨੀਚੇ ਤੁਹਾਨੂੰ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ WhatsApp number ਤੇ, ਜੇ ਕਿਸੇ ਨੇ ਕਿਸੇ ਵੀ ਏਰੀਆ 'ਚੋਂ ਐਡ ਕਰਵਾਉਣੀ ਹੈ। ਹੁਣ ਆਪਾਂ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ। ਏਰੀਆ ਜਲੰਧਰ ਹੈ ਜੀ। 46,000 ਕੁੱਲ ਡਿਮਾਂਡ ਹੈ, 2026 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ ਤੇ 46,000 ਰੁਪਏ ਡਿਮਾਂਡ ਹੈ। 75,000 ਗੱਡੀ ਕੁੱਲ ਚੱਲੀ ਹੋਈ ਹੈ ਤੇ ਡਾਕੂਮੈਂਟ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਗੱਡੀ ਤੁਸੀਂ ਦੇਖ ਰਹੇ ਹੋ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ ਜੀ। ਜਲੰਧਰ ਏਰੀਆ 'ਚ ਖੜੀ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਜਾ ਕੇ ਦੇਖ ਸਕਦੇ ਹੋ। 99152 91127 ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਗੱਡੀ ਹੈ ਜੀ। ਗੱਡੀ ਦੀ ਵੀ ਆਪਾਂ ਗੱਲ ਕਰ ਲਈ ਤੇ ਸਾਰੀ ਮਸ਼ੀਨਰੀਆਂ ਦੀ ਵੀ ਆਪਾਂ ਗੱਲ ਕਰ ਲਈ। ਹੁਣ ਆਪਾਂ ਇੱਕ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਘਰ ਦੀ ਗੱਲ ਕਰਦੇ ਹਾਂ, ਸੇਲ ਕਰਨਾ ਇਹਨਾਂ ਨੇ, ਰੇਟ ਸਿਰਫ 7 ਲੱਖ ਰੁਪਈਆ ਜੀ। ਤੇ 100 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਤੇ ਇਹਨਾਂ ਦਾ ਏਰੀਆ ਬਠਿੰਡਾ ਸੀ। ਬਠਿੰਡੇ ਏਰੀਆ 'ਚ ਪਰਸ਼ੂਰਾਮ ਨਗਰ ਏਰੀਆ 'ਚ ਇਹਨਾਂ ਦਾ ਘਰ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ। ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਜਗ੍ਹਾ ਹੈ ਜੀ ਤੇ 100 ਗਜ਼ ਜਗ੍ਹਾ ਤੇ 7 ਲੱਖ ਦੇ ਹਿਸਾਬ ਨਾਲ ਘਰ ਵੀ ਠੀਕ ਹੈ, ਰੇਟ ਵੀ ਠੀਕ ਹੈ। ਬਾਕੀ ਤੁਸੀਂ ਆਪ ਹੀ ਦੇਖ ਲਓ, ਸਾਰਾ ਕੁਝ ਇਹਨਾਂ ਨੇ ਵੀਡੀਓ ਵਿੱਚ ਦਿਖਾਇਆਗਾ। ਮਾਲਕ ਦਾ ਨੰਬਰ 6284885905 ਆ। ਗੱਲ ਕਰਨੀ ਹੋਈ ਕੋਈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ, ਮਸ਼ੀਨਰੀਆਂ, ਘਰ ਤੁਹਾਨੂੰ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ।